PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਤਿਉਹਾਰਾਂ ਦਾ ਸੀਜ਼ਨ ਹੈ ਔਰ ਇਸ ਦੇ ਨਾਲ ਹੀ ਮਿਲਾਵਟਖੋਰ ਪੂਰੇ ਤਰੀਕੇ ਦੇ ਨਾਲ ਸਰਗਰਮ ਹੋ ਚੁੱਕੇ ਨੇ। ਔਰ ਜੇਕਰ ਤੁਸੀਂ ਵੀ ਸੋਚਦੇ ਹੋ ਕਿ ਇਸ ਤਿਉਹਾਰੀ ਸੀਜ਼ਨ ਦੇ ਵਿੱਚ ਘਰ ਆਪਾਂ ਮਠਿਆਈ ਲੈ ਆਈਏ, ਇੱਕ ਦੂਸਰੇ ਦਾ ਮੂੰਹ ਮਿੱਠਾ ਕਰਾ ਦਈਏ, ਤਾਂ ਜ਼ਰਾ ਸਾਵਧਾਨ ਹੋ ਜਾਓ, ਕਿਉਂਕਿ ਤੁਹਾਨੂੰ ਇਹ ਤਿਉਹਾਰਾਂ ਦੇ ਮਿਸ਼ਠਾਨ ਬਿਮਾਰ ਕਰ ਸਕਦੇ ਨੇ ਔਰ ਤੁਹਾਨੂੰ ਸਿੱਧਾ ਹਸਪਤਾਲ ਪਹੁੰਚਾ ਸਕਦੇ ਨੇ, ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਤੁਹਾਨੂੰ ਆਪਣੀ ਜ਼ਿੰਦਗੀ ਤੋਂ ਹੀ ਹੱਥ ਧੋਣਾ ਪੈ ਜਾਵੇ। ਕਿਉਂ? ਕਿਉਂਕਿ ਮਿਲਾਵਟਖੋਰਾਂ ਨੇ ਪੂਰੇ ਦੇ ਪੂਰੇ ਮਾਰਕੀਟ ਦੇ ਵਿੱਚ ਆਪਣੀ ਜ਼ਹਿਰ ਘੋਲ ਦਿੱਤਾ ਹੈ। ਇਹ ਨਹੀਂ ਪਤਾ ਕਿ ਜੋ ਤੁਸੀਂ ਮਠਿਆਈ ਖਾ ਰਹੇ ਹੋ, ਬਰਫੀ ਖਾ ਰਹੇ ਹੋ, ਚਮਚਮ ਖਾ ਰਹੇ ਹੋ, ਰਸਗੁੱਲਾ ਖਾ ਰਹੇ ਹੋ, ਉਹਦੇ ਵਿੱਚ ਮਿੱਠਾ ਘੱਟ ਔਰ ਜ਼ਹਿਰ ਜ਼ਿਆਦਾ ਹੋਵੇ। ਕਿਉਂ? ਕਿਉਂਕਿ ਇਹਦੀਆਂ ਕੁਝ ਐਸੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਪੰਜਾਬ ਭਰ ਦੇ ਵਿੱਚੋਂ ਸਾਹਮਣੇ ਆ ਰਹੀਆਂ ਨੇ। ਕੁਝ ਹੋਰ ਤਸਵੀਰਾਂ ਵੀ ਨੇ ਜੋ ludhiana ਤੋਂ ਸਾਹਮਣੇ ਆਈਆਂ ਨੇ। ਔਰ ਆਹ ਤਸਵੀਰਾਂ ਤੁਸੀਂ ਦੇਖ ਲਓ ਕਿਸ ਤਰੀਕੇ ਦੇ ਨਾਲ ਸਿਹਤ ਵਿਭਾਗ ਦੀ ਟੀਮ ਨੇ ਇੱਕ ਕੋਲਡ ਸਟੋਰੇਜ ਦੇ ਉੱਤੇ raid ਕੀਤੀ ਹੈ, ਤਾਂ ਉੱਥੋਂ 1 ਸਾਲ ਪੁਰਾਣਾ ਮਾਵਾ ਬਰਾਮਦ ਕੀਤਾ ਗਿਆ। ਕਾਫੀ ਜ਼ਿਆਦਾ ਪੁਰਾਣੇ ਸਮੇਂ ਦੀਆਂ ਮਿਠਾਈਆਂ, ਗੁਲਾਬ ਜਾਮਣਾ ਤੇ ਚਮਚਮ ਬਰਾਮਦ ਕੀਤੀਆਂ ਗਈਆਂ, ਜਿਹੜੀਆਂ ਢੋਲੀਆਂ ਦੇ ਵਿੱਚ ਇਹ ਮਿਸ਼ਠਾਨ ਰੱਖੇ ਹੋਏ ਸੀ, ਤੇ ਜਦੋਂ ਚੈੱਕ ਕੀਤਾ ਉਹਨਾਂ ਦੀ ਤਾਰੀਖ 1 ਸਾਲ ਕਰੀਬ ਕਰੀਬ ਪੁਰਾਣੀ ਦੱਸੀ ਗਈ। ਜੋ ਮਾਰਕਾ ਲਿਖਿਆ ਹੁੰਦਾ ਨਾ, ਜਿਵੇਂ ਕਿ ਕੋਈ ਵੀ ਵਿਅਕਤੀ ਕੋਲਡ ਸਟੋਰੇਜ ਦੇ ਵਿੱਚ ਆਪਣਾ ਸਮਾਨ ਰੱਖਣ ਜਾਂਦਾ ਹੈ, ਤਾਂ ਜਿਸ ਦਿਨ ਤੁਸੀਂ ਕੋਲਡ ਸਟੋਰੇਜ ਦੇ ਵਿੱਚ ਆਪਣਾ ਸਮਾਨ ਰੱਖਦੇ ਹੋ ਤਾਂ ਉਸ ਦੇ ਉੱਤੇ ਇੱਕ ਲਿਸਟ ਲੱਗਦੀ ਹੈ। ਉਸ ਲਿਸਟ ਦੇ ਵਿੱਚ ਲਿਖਿਆ ਹੁੰਦਾ ਕਿ ਇਹਦੇ ਵਿੱਚ ਕੀ ਸਮਾਨ ਹੋ ਸਕਦਾ ਹੈ ਔਰ ਇਹ ਕਦੋਂ ਤਿਆਰ ਕੀਤਾ ਗਿਆ ਹੈ। ਤਾਂ ਉਹ ਜਿਹੜੀ ਲਿਸਟ ਲੱਗੀ ਹੋਈ ਸੀ ਉਹਦੇ ਵਿੱਚ ਲਿਖਿਆ ਹੋਇਆ ਸੀ ਕਿ 1 ਸਾਲ ਲਗਭਗ ਪੁਰਾਣੀ ਮਠਿਆਈ ਹੈ। ਤਾਂ ਸੋਚੋ, ਆਹ ਤਿਉਹਾਰਾਂ ਦੇ ਸੀਜ਼ਨ 'ਚ ਜਿਹੜਾ ਕਿ ਤੁਹਾਡੇ ਘਰੇ ਲਸ਼-ਲਸ਼ ਕਰਦੀ ਮਠਿਆਈ ਆਣੀ ਸੀ, ਉਹ 1 ਸਾਲ ਪੁਰਾਣੀ ਹੋਣੀ ਸੀ। ਪਤਾ ਨਹੀਂ ਉਹਦੇ ਵਿੱਚ ਕਿੰਨੇ ਜਰਮ ਔਰ ਬੈਕਟੀਰੀਆ ਪੈਦਾ ਹੋ ਜਾਣੇ ਸੀ, ਔਰ ਜੇਕਰ ਤੁਸੀਂ ਖਾਂਦੇ, ਤੁਹਾਡੇ ਬੱਚੇ ਖਾਂਦੇ, ਤੁਹਾਡੇ ਮਾਪੇ ਖਾਂਦੇ, ਉਹਨਾਂ ਨੇ ਸਿੱਧਾ ਬਿਮਾਰ ਹੋਣਾ ਸੀ, ਹੋਰ ਇਸ ਤੋਂ ਇਲਾਵਾ ਕੁਝ ਨਹੀਂ ਸੀ ਹੋਣਾ। ਤੇ ਆਹ ਤਸਵੀਰਾਂ ਬਚਾ ਲਿੱਤਾ ਗਿਆ ਵਾ ਉਹਨਾਂ ਲੋਕਾਂ ਨੂੰ, ਕਿਉਂਕਿ ਸਿਹਤ ਵਿਭਾਗ ਦੀ ਟੀਮਾਂ ਇਸ ਵਕਤ ਪੂਰੇ ਤਰੀਕੇ ਨਾਲ ਉਹ ਵੀ ਮੁਸਤੈਦ ਨੇ। ਜਦੋਂ ਇਹ ਮਿਲਾਵਟੀ ਮਿਠਾਈ ਬਰਾਮਦ ਕੀਤੀ ਗਈ ਹੈ ਤਾਂ ਉਸ ਨੂੰ ਕਿਵੇਂ ਜ਼ਮੀਨਦੋਜ਼ ਕੀਤਾ ਗਿਆ, ਟੋਆ ਪੱਟ ਕੇ ਸਾਰੀ ਉਹਦੇ ਵਿੱਚ ਦਫਨ ਕਰ ਦਿੱਤੀ ਗਈ। ਇਸ ਤਰੀਕੇ ਦੇ ਨਾਲ ਹਜ਼ਾਰਾਂ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਬਚ ਗਈ ਹੈ। ਪਰ ਇਹ ਮਠਿਆਈ ਉਹ ਹੈ ਜਿਹੜੀ ਕਿ ਅੱਖਾਂ ਦੇ ਸਾਹਮਣੇ ਆ ਗਈ, ਜਿਸ ਨੂੰ ਬਰਾਮਦ ਕੀਤਾ ਜਾ ਚੁੱਕਿਆ ਔਰ ਡਿਸਟਰੋਏ, ਨਸ਼ਟ ਕਰ ਦਿੱਤੀ ਗਈ ਹੈ। ਪਰ ਜ਼ਰਾ ਸੋਚੋ, ਉਹ ਮਿਲਾਵਟਖੋਰ ਜਿਨ੍ਹਾਂ ਦੀ ਦੁਕਾਨ ਦੇ ਉੱਤੇ ਹਲੇ ਵੀ ਕਾਫੀ ਜ਼ਿਆਦਾ ਮਠਿਆਈ ਪਈ ਹੈ ਔਰ ਲੋਕ ਇਹ ਮਠਿਆਈ ਖਰੀਦਣਗੇ ਐਸੀ ਔਰ ਉਹ ਘਰ ਲੈ ਕੇ ਜਾਣਗੇ। ਇਸ ਮੌਕੇ ਤੇ ਸਿਹਤ ਵਿਭਾਗ ਦੀ ਟੀਮ ਨੇ ਕਿਵੇਂ raid ਕੀਤੀ ਹੈ, ਕੀ ਕੁਝ ਬਰਾਮਦ ਹੋਇਆ, ਕਦੋਂ ਇਹ ਸਭ ਕੁਝ ਬਰਾਮਦ ਹੋਇਆ, ਸਿਹਤ ਵਿਭਾਗ ਦੀ ਟੀਮ ਨਾਲ ਸਾਡੇ ਪੱਤਰਕਾਰ ਨੇ ਗੱਲਬਾਤ ਕੀਤੀ ਹੈ ਔਰ ਇਸ ਪੂਰੇ ਮਾਮਲੇ ਦੇ ਉੱਤੇ ਅਪਡੇਟ ਦੇ ਰਹੇ ਨੇ।
ਸਵੀਟਸ ਜਿਹੜੀਆਂ ਇੱਥੇ ਰੱਖੀਆਂ ਹੋਈਆਂ ਸੀ ਹਲਵਾਈਆਂ ਨੇ, ਜੋ ਇਹਨਾਂ ਤੋਂ ਇੱਥੇ ਲੈ ਵਾਪਸ ਉਠਾਏ ਨਹੀਂ ਹੈਗੇ ਨੇ, ਜਿਹੜੇ ਕਿ not fit for human consumption ਹੈਗੀ ਹੈ। ਇਹ 'ਚ ਰਸਗੁੱਲੇ ਸੀਗੇ, ਆਪਣੇ ਬਰਫੀ ਸੀਗੀ, ਉਹ ਜਿਹੜਾ ਮੌਕੇ ਤੇ ਹੈਗਾ ਡਿਸਟਰਾਏ ਕਰ ਦਿੱਤਾ ਗਿਆ ਤੇ ਦੋ ਸੈਂਪਲ ਕੋਲਡ ਸਟੋਰ ਜਿਹੜੇ ਮਿਠਾਈਆਂ ਸਟੋਰ ਹੈਗੇ ਨੇ, ਉਹ ਲੈ ਲਿੱਤੇ ਗਏ ਹਨ।
ਤੇ ਕੋਲਡ ਸਟੋਰ ਵਾਲਿਆਂ ਨੂੰ ਹਦਾਇਤ ਕਰ ਦਿੱਤੀ ਗਈ ਹੈਗੀ ਹੈ ਕਿ ਜਿਹੜਾ ਹੈਗਾ ਕਿ ਪ੍ਰੋਪਰ ਜਿਹੜਾ ਹੈਗਾ ਟਾਈਮ ਬਾਉਂਡ ਜਿਹੜਾ ਹੈਗਾ ਉਹ ਮਿਠਾਈਆਂ ਰੱਖਣੀਆਂ ਹੈਗੀਆਂ ਇੱਥੇ।
ਅੱਛਾ, ਇਹ ਸਟੋਰ ਦੇ ਅੰਦਰ ਹੋਰ ਵੀ ਕੁਝ ਪਿਆ ਸੀ ਇਸ ਤੋਂ ਇਲਾਵਾ ਸਮਾਨ ਜਿਹੜਾ ਬੜੇ ਬੜੇ ਟਾਈਮ ਤੋਂ ਪਿਆ ਸੀ?
ਫਰੂਟਸ ਐਂਡ ਵੈਜੀਟੇਬਲਸ ਇਹਨਾਂ ਕੋਲੇ ਹੈਗੇ ਨੇ, ਡਰਾਈ ਫਰੂਟਸ ਹੈਗੇ ਨੇ ਇਹਨਾਂ ਕੋਲੇ, ਐਪਲਸ ਹੈਗੇ ਨੇ, ਉਸ ਦਾ ਫੂਡ ਆਈਟਮ ਸੀ ਇਹ ਕੋਲਡ ਸਟੋਰ ਦੇ ਵਿੱਚ ਹੈਗੇ ਨੇ, ਆਲੂ, ਪੋਟੈਟੋ।
ਅੱਛਾ, ਲੋਕ ਤਸਵੀਰਾਂ ਦੇਖ ਰਹੇ ਹੋਣਗੇ ਕਿਉਂਕਿ ਦੀਵਾਲੀ ਤੋਂ ਪਹਿਲੇ ਮਠਿਆਈ ਦੀ ਖਰੀਦਦਾਰੀ ਕਰਨ ਜਾਣਗੇ ਬਾਜ਼ਾਰਾਂ 'ਚ। ਤੁਸੀਂ ਕੀ ਆਖਦੇ ਹੋ ਕਿ ਮਠਿਆਈ ਕਿਵੇਂ ਦੁਕਾਨ ਦੇ ਵਿੱਚ ਲਿੱਤੀ ਜਾਵੇ, ਉਹਦੇ ਉੱਤੇ ਕੀ ਲਿਖਿਆ ਹੋਣਾ ਚਾਹੀਦਾ ਕਿ ਬੈਸਟ ਬਿਫੋਰ ਹੋਵੇ ਜਾਂ ਤਰੀਕ ਲਿਖੀ ਹੋਣੀ ਚਾਹੀਦੀ ਹੈ, ਮਠਿਆਈ ਕਿੰਨੇ ਦਿਨ ਪੁਰਾਣੀ ਹੋਣੀ ਚਾਹੀਦੀ ਹੈ?
ਮਿਠਾਈ ਜਿਹੜੀ ਹੈਗੀ ਹੈ ਕਿ ਜਿਹੜੀ ਆਪਣੀ ਸ਼ੂਗਰ ਸਿਰਪ ਵਾਲੀ ਹੁੰਦੀ, ਜਿਵੇਂ ਆਪਣੇ ਗੁਲਾਬ ਜਾਮੁਨ, ਰਸਗੁੱਲਾ, ਇਹਨਾਂ ਦੇ ਇੱਕ ਹਫ਼ਤੇ 2 ਹਫ਼ਤੇ ਤੱਕ ਸ਼ੈਲਫ ਲਾਈਫ ਹੁੰਦੀ ਹੈ। ਜਿਹੜੀ ਖੋਆ ਸਵੀਟਸ ਹੁੰਦੀ ਹੈ, ਜਿਹੜੀ ਖੋਏ ਤੋਂ ਬਣਦੀਆਂ ਹੈਗੀਆਂ, ਉਹਨਾਂ ਦੀ 3 ਦਿਨ ਦੀ ਲਾਈਫ ਹੁੰਦੀ ਹੈਗੀ ਹੈ। ਜਿਹੜੀ ਬੰਗਾਲੀ ਸਵੀਟਸ ਹੁੰਦੀ ਹੈ, ਉਹ ਸੇਮ ਡੇ ਕੰਜ਼ੰਪਸ਼ਨ ਲਈ ਹੁੰਦੀਆਂ ਹਨ ਤੇ ਜਿਹੜੀ ਸੀਰੀਅਲਸ ਤੋਂ ਬਣਦੀਆਂ ਹੈਗੀਆਂ, ਕੋਈ ਚਨਾ ਬਰਫੀ ਹੈਗੀ ਹੈ, ਉਹਨਾਂ ਦੀ 15 ਤੋਂ 30 ਦਿਨ ਤੱਕ ਦੀ ਲਾਈਫ ਸਪੈਨ ਹੁੰਦੀ ਹੈਗੀ ਹੈ।
ਅੱਛਾ, ਸਮੇਂ-ਸਮੇਂ ਸਿਰ ਤੁਹਾਡਾ ਡਿਪਾਰਟਮੈਂਟ ਇਹ ਦੁਕਾਨਾਂ ਦੀ ਜਾਂਚ ਕਰਦਾ ਰਹਿੰਦਾ?
ਟੋਟਲ ਪਿਛਲੇ 10 ਦਿਨਾਂ 'ਚ ਸਿਹਤ ਵਿਭਾਗ ludhiana ਵੱਲੋਂ ਜਿਹੜੇ 87 ਸੈਂਪਲ ਲੈ ਚੁੱਕੇ ਗਏ ਹਨ। ਤਿੰਨ ਮੇਜਰ ਸੀਜ਼ਰ ਕੀਤੀਆਂ ਗਈਆਂ ਹੈਗੀਆਂ। ਆਪਾਂ ਗੁੜ ਦੀ ਫੈਕਟਰੀ ਫੜੀ ਹੈਗੀ ਹੈ, ਇੱਕ ਜਿਹੜਾ ਨਿਰਵਾਨਾ ਹਰਿਆਣਾ ਦੇ ਵਿੱਚੋਂ ਪਨੀਰ ਆ ਰਿਹਾ ਸੀਗਾ, ਉਹ ਆਪਾਂ ਫੜਿਆ ਹੈਗਾ ਤੇ ਇੱਕ ਜਿਹੜਾ ਘੀ ਬਣਾ ਰਿਹਾ ਸੀਗਾ ਬੱਸ ਸਟੈਂਡ ਦੇ ਬੈਕ ਸਾਈਡ, ਉਹਦਾ ਪਕੜਿਆ ਹੈਗਾ।
ਤਾਂ ਇਹ ਜੋ ਤੁਸੀਂ ਤਸਵੀਰਾਂ ਲੁਧਿਆਣੇ ਦੀਆਂ ਦੇਖ ਰਹੇ ਹੋ, ਲੁਧਿਆਣੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੀ ਮਠਿਆਈ ਬਰਾਮਦ ਕੀਤੀ ਗਈ ਹੈ ਉਸ ਨੂੰ ਨਸ਼ਟ ਕਰ ਦਿੱਤਾ ਗਿਆ ਹੈ। ਲੇਕਿਨ ਇਸ ਦੇ ਨਾਲ ਨਾਲ ਜਿਸ ਕੋਲਡ ਸਟੋਰ ਦੇ ਵਿੱਚ ਇਹ ਮਠਿਆਈ ਰੱਖੀ ਗਈ ਸੀ ਉਸ ਦੇ ਮਾਲਕ ਨਾਲ ਵੀ ਗੱਲਬਾਤ ਕੀਤੀ ਗਈ ਹੈ। ਉਸ ਮਾਲਕ ਨੇ ਵੀ ਆਪਣੀਆਂ ਮਜਬੂਰੀਆਂ ਦੱਸੀਆਂ ਨੇ। ਉਹਦਾ ਕਹਿਣਾ ਹੈ ਕਿ ਸਾਨੂੰ ਇਹ ਗੱਲ ਪਤਾ ਹੈ ਕਿ 1 ਸਾਲ ਪੁਰਾਣੀ ਹੈ, ਹੋ ਸਕਦਾ ਕੋਈ 6 ਮਹੀਨੇ ਜਾਂ ਫਿਰ 2 ਸਾਲ ਵੀ ਪੁਰਾਣੀ ਹੋਵੇ, ਪਰ ਸਾਡੇ ਰੂਲਸ ਐਂਡ ਰੈਗੂਲੇਸ਼ਨ ਇਸ ਤਰੀਕੇ ਦੇ ਨੇ ਕਿ ਅਸੀਂ ਇਹਨੂੰ ਕੱਢ ਕੇ ਬਾਹਰ ਨਹੀਂ ਸਿੱਟ ਸਕਦੇ, ਕਿਉਂਕਿ ਜੇਕਰ ਅਸੀਂ ਕਿਸੇ ਦਾ ਮਾਲ ਇਸ ਤਰੀਕੇ ਨਾਲ ਬਾਹਰ ਸਿੱਟ ਦਿੱਤੀ ਏ ਤਾਂ ਕੋਈ ਵੀ ਵਿਅਕਤੀ ਸਾਡੇ ਉੱਤੇ ਕੇਸ ਕਰ ਸਕਦਾ ਹੈ, ਕਿਉਂਕਿ ਉਹਨਾਂ ਨੇ ਸਾਨੂੰ ਪੈਸੇ ਦੇਣੇ ਆ। ਤਾਂ ਇਸ ਤਰੀਕੇ ਦੀਆਂ ਗੜਬੜੀਆਂ ਆਪਣੇ ਹੀ ਗਰਾਊਂਡ ਲੈਵਲ ਤੇ ਕਾਫੀ ਜ਼ਿਆਦਾ ਨੇ, ਕਿਉਂਕਿ ਜੇਕਰ ਪਤਾ ਹੈ ਕੋਲਡ ਸਟੋਰੇਜ ਦੇ ਵਿੱਚ 1 ਸਾਲ ਪੁਰਾਣਾ ਮਟੀਰੀਅਲ ਪਿਆ ਹੈ, 2 ਸਾਲ ਪੁਰਾਣਾ ਮਟੀਰੀਅਲ ਪਿਆ ਹੈ, ਚਾਹੁੰਦੇ ਔਰ ਨਾ ਚਾਹੁੰਦੇ ਹੋਏ ਵੀ ਕੋਲਡ ਸਟੋਰੇਜ ਦਾ ਮਾਲਕ ਉਸ ਮਾਲ ਨੂੰ ਨਸ਼ਟ ਨਹੀਂ ਕਰ ਸਕਦਾ, ਕਿਉਂਕਿ ਜੇਕਰ ਉਸਨੇ ਆਪਣੇ ਲੈਵਲ ਦੇ ਉੱਤੇ ਇਹ ਡਿਸੀਜਨ ਲੈ ਲਿਆ ਕਿ ਇਸ ਨੂੰ ਮਾਲ ਨੂੰ ਨਸ਼ਟ ਕਰਨਾ ਹੈ, ਤਾਂ ਕਦੇ ਵੀ ਆ ਕੇ ਜੋ ਅਸਲੀ ਓਨਰ ਹੈ ਉਸ ਮਾਲ ਦਾ ਤਾਂ ਉਹ ਕੇਸ ਕਰ ਸਕਦਾ ਹੈ। ਇਸ ਤਰੀਕੇ ਦੇ ਨਾਲ ਹਜ਼ਾਰਾਂ ਰੁਪਏ ਤੋਂ ਲੈ ਕੇ ਲੱਖਾਂ ਰੁਪਏ ਤੱਕ ਦਾ ਹਰਜਾਨਾ ਉਸ ਕੋਲਡ ਸਟੋਰੇਜ ਵਾਲੇ ਨੂੰ ਦੇਣਾ ਪੈਂਦਾ ਹੈ। ਤਾਂ ਇਸ ਵੇਲੇ ਇਸ ਗੱਲ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਕੁਝ ਐਸੇ ਰੂਲਸ ਐਂਡ ਰੈਗੂਲੇਸ਼ਨ we change ਹੋਣੇ ਚਾਹੀਦੇ ਨੇ ਸਮੇਂ ਦੇ ਹਿਸਾਬ ਦੇ ਨਾਲ, ਕਿ ਜੇਕਰ ਕੋਲਡ ਸਟੋਰੇਜ ਦੇ ਵਿੱਚ ਕੋਈ ਵੀ ਸਮਾਨ ਕਾਫੀ ਲੰਬੇ ਸਮੇਂ ਤੋਂ ਪਿਆ ਹੈ ਤਾਂ ਉਸ ਨੂੰ ਜਾਂ ਤਾਂ ਸਿੱਧਾ ਸਿਹਤ ਵਿਭਾਗ ਨੂੰ ਸੂਚਨਾ ਦਿੱਤੀ ਜਾਵੇ ਜਾਂ ਫਿਰ ਪੁਲਿਸ ਨੂੰ ਸੂਚਨਾ ਦਿੱਤੀ ਜਾਵੇ, ਜਾਂ ਫਿਰ ਉਸ ਮਾਲ ਨੂੰ ਡਿਸਟਰੋਏ ਕਰਨਾ, ਜਾਂ ਫਿਰ ਜੋ ਅਸਲੀ ਓਨਰ ਹੈ, ਮਾਲਕ ਹੈ ਉਸ ਮਾਲ ਦਾ, ਉਸ ਨੂੰ ਵਾਪਸ ਕਰਨ ਦੇ ਕੁਝ ਰੂਲਸ ਐਂਡ ਰੈਗੂਲੇਸ਼ਨ ਹੋਣੇ ਚਾਹੀਦੇ ਨੇ, ਗਾਈਡਲਾਈਨਸ ਐਸੀਆਂ ਚੇਂਜ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਜੇਕਰ ਇਹ ਨਾ ਹੋਈਆਂ ਤਾਂ ਮਰੇਗੀ ਤੇ ਸਿਰਫ ਔਰ ਸਿਰਫ ਆਮ ਜਨਤਾ।
ਕੋਲਡ ਸਟੋਰ ਤੁਸੀਂ ਚਲਾਉਂਦੇ ਹੋ?
ਹਾਂਜੀ ਹਾਂਜੀ।
ਕੀ ਨਾਂ ਕੀ ਤੁਹਾਡਾ?
ਇੱਕ ਸੈਕਿੰਡ, ਇੱਕ ਸੈਕਿੰਡ।
ਕੀ ਨਾਂ ਕੀ ਤੁਹਾਡਾ?
ਸੌਰਵ।
ਸੌਰਵ, ਇਹ ਮਠਿਆਈ ਜਿਹੜੀ ਹੈ ਇਹ ਤੁਸੀਂ ਅੰਦਰ ਰੱਖੀ ਹੋਈ ਸੀ।
ਮੈਂ 2 ਮਿੰਟ ਭਈਆ ਕਰਨਾ।
ਇਹ ਮਠਿਆਈ ਅੰਦਰ ਰੱਖੀ ਸੀ।
ਇੱਕ ਸੈਕਿੰਡ, ਮੈਂ ਉਹ ਨਹੀਂ ਹੈਗਾ, ਇੱਕ ਸੈਕਿੰਡ ਗੱਲ।
ਮੈਂ ਬਾਅਦ ਚ ਗੱਲ ਕਰਦਾ, ਕੈਮਰਾ ਚੱਲਦਾ। ਮੈਂ ਮਠਿਆਈ ਰੱਖੀ ਸੀ, ਕਿੰਨੀ ਦੇਰ ਤੋਂ ਕਿਉਂ ਰੱਖੀ ਹੈ?
ਸਰ, ਮਠਾਈ ਸਾਡੇ ਸਟੋਰ ਦੇ ਵਿੱਚ ਆਂਦੀ ਹੈ, ਐਜ਼ ਏ ਸਵੀਟਸ ਲਿਖ ਕੇ ਆਂਦੀ। ਸਾਨੂੰ ਨਹੀਂ ਪਤਾ ਇਹਦੇ ਵਿੱਚ ਕੀ ਰੱਖ ਕੇ ਗਿਆ। ਰਸਗੁੱਲੇ ਰੱਖ ਕੇ ਗਿਆ, ਖੋਇਆ ਰੱਖ ਕੇ ਗਿਆ, ਪੇਠਾ ਰੱਖ ਕੇ ਗਿਆ।
ਤੁਸੀਂ ਆਪਣੇ ਕੋਲਡ ਸਟੋਰ ਦੇ ਵਿੱਚ ਜਦੋਂ ਕੋਈ ਪ੍ਰੋਡਕਟ ਰੱਖਦੇ ਹੋ, ਤੁਹਾਨੂੰ ਪਤਾ ਹੀ ਨਹੀਂ ਕਿਹੜਾ ਰੱਖ ਕੇ ਗਿਆ, ਕਿੱਦਾਂ ਦਾ ਪ੍ਰੋਡਕਟ ਹੈ, ਤੁਸੀਂ ਆਪਣੇ ਅੰਦਰ ਰੱਖ ਲੈਂਦੇ ਹੋ।
ਸਵੀਟਸ ਲਿਖਾ ਕੇ ਜਾਂਦੇ ਆ ਕਿ ਇਹਦੇ ਵਿੱਚ ਤਾਲਾ ਲੱਗਿਆ ਹੁੰਦਾ, ਸਰ ਦੇ ਸਾਹਮਣੇ ਤਾਲੇ ਖੋਲੇ ਆ।
ਅੱਛਾ, ਕਿੰਨੇ ਦਿਨ ਤੋਂ ਪਿਆ ਸੀ ਤੁਹਾਡੇ ਕੋਲ?
ਇਹ ਤੇ ਸਰ ਪਿਛਲੇ ਸਾਲ ਦੇ ਡਰਮ ਛੱਡ ਕੇ ਗਏ ਆ, ਹਾਲੇ ਤੱਕ ਕੋਈ ਇਹਦਾ ਵਾਲੀ ਵਾਰਸ ਨਹੀਂ ਆਇਆ।
ਤੁਸੀਂ ਪਿਛਲੇ ਸਾਲ ਦੀ ਇਹ ਮਠਿਆਈ ਸਟੋਰ ਕਰਕੇ ਰੱਖੀ?
ਜਦ ਅਸੀਂ ਸੱਟਦੇ ਆ ਤੇ ਸਾਡੇ ਕੋਲ ਆਂਦੇ ਆ ਤੇ 20,000 ਰੁਪਏ ਦਾ ਡਰਮ ਦਾ ਕਲੇਮ ਮੰਗਦੇ ਆ ਸਾਡੇ ਕੋਲ। ਹਾਂਜੀ।
ਨਹੀਂ, ਤੁਸੀਂ ਕਿਉਂ ਐਡੀ ਦੇਰ ਦੀ ਜਿਹੜੀ ਮਠਿਆਈ ਰੱਖੀ ਹੈ? ਤੁਸੀਂ ਕਹਿੰਦੇ ਹੋ ਕਿ ਲੈਣ ਨਹੀਂ ਆਇਆ, ਤਿਉਹਾਰਾਂ ਦੇ ਨੇੜੇ ਕਿਉਂ ਉਹ ਮਠਿਆਈ ਰੱਖ ਕੇ ਗਿਆ ਤੇ ਲੈਣ ਕਿਉਂ ਨਹੀਂ ਆਇਆ?
ਇਹ ਸਰ ਪਿਛਲੇ ਸਾਲ ਦੇ ਨਵੰਬਰ।
ਨਹੀਂ, ਲੈਣ ਕਿਉਂ ਨਹੀਂ ਆਇਆ ਫਿਰ ਉਹ?
ਸਾਨੂੰ ਕੀ ਪਤਾ ਸਰ ਲੈ ਕੇ ਕਿਉਂ ਨਹੀਂ ਗਿਆ। ਜਦ ਦੇ ਅਸੀਂ ਸੱਟਦੇ ਆ ਤੇ ਸਾਡੇ ਕੋਲ ਕਲੇਮ ਮੰਗਦਾ ਆ ਕੇ।
ਤੁਸੀਂ ਪਹਿਲੇ ਪੈਸੇ ਚਾਰਜ ਕਰ ਲੈਂਦੇ ਉਹਦੇ ਕੋਲੋਂ?
ਨਹੀਂ ਸਰ, ਜਦੋਂ ਨਿਕਲਦਾ ਉਦੋਂ ਹੀ ਚਾਰਜ ਕਰੀਦਾ।
ਦੇਖ ਲਓ, ਤੁਸੀਂ ਥੋੜਾ ਜਿਹਾ ਸਟੇਟਮੈਂਟ ਦੇ ਰਹੇ ਹੋ ਕਿ ਅਸੀਂ ਪੈਸੇ ਚਾਰਜ ਪਹਿਲੇ ਨਹੀਂ ਕਰਦੇ, ਜਦੋਂ ਲੈ ਕੇ ਜਾਂਦਾ ਫਿਰ ਚਾਰਜ ਕਰਦੇ ਹੋ।
ਸਰ, ਜਾਂ ਕੋਈ ਤੁਹਾਨੂੰ ਦੁਕਾਨਦਾਰ ਕਹਿ ਦੇ ਕਿ ਅਸੀਂ ਪੈਸੇ ਪਹਿਲੇ ਚਾਰਜ ਕਰਦੇ ਹਾਂ ਤੇ ਜੋ ਕਹਿਣਾ ਦੇਣਾ, ਮੈਂ ਸਾਰਾ ਮਾਲ ਫ੍ਰੀ ਛੱਡ ਦੂੰਗਾ।
ਅੱਛਾ, ਹੋਰ ਕੀ ਰੱਖਦੇ ਹੋ ਕੋਲਡ ਸਟੋਰ ਦੇ ਵਿੱਚ?
ਕਰਿਆਨਾ ਆਂਦਾ, ਡਰਾਈ ਫਰੂਟ ਆਂਦਾ, ਫਰੂਟ ਆਂਦਾ ਤੇ ਪਟਾਟੋ ਆਂਦਾ।
ਤਾਂ ਕਿਸ ਤਰੀਕੇ ਦੇ ਨਾਲ ਮਾਰਕੀਟ ਦੇ ਵਿੱਚ ਉਹ ਮਠਾਈ ਆਣੀ ਸੀ, 1 ਸਾਲ ਪੁਰਾਣੀ ਮਠਾਈ, 1 ਸਾਲ ਪੁਰਾਣੀ ਬਰਫੀ, 1 ਸਾਲ ਪੁਰਾਣਾ ਖੋਆ, ਉਹ ਮਾਰਕੀਟ ਦੇ ਵਿੱਚ ਆਉਣ ਨੂੰ ਬਿਲਕੁਲ ਤਿਆਰ ਸੀਗਾ, ਜਿਸ ਨੂੰ ਖਾਣ ਦੇ ਨਾਲ ਲੋਕ ਨਾ ਸਿਰਫ ਬਿਮਾਰ ਹੋ ਸਕਦੇ ਸੀ ਬਲਕਿ ਉਹਨਾਂ ਨੂੰ ਗੰਭੀਰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਸੀ। ਇਸ ਤੋਂ ਇਲਾਵਾ ਜੇਕਰ ਕਿਸੇ ਦੀ ਸਿਹਤ ਜ਼ਿਆਦਾ ਵਿਗੜ ਜਾਂਦੀ ਤਾਂ ਉਹਨਾਂ ਨੂੰ ਆਪਣੀ ਜਾਨ ਤੋਂ ਵੀ ਹੱਥ ਧੋਣਾ ਪੈ ਸਕਦਾ ਸੀ। ਤਾਂ ਇਸ ਤਰੀਕੇ ਦਾ ਮੱਕੜ ਜਾਲ ਪੂਰੇ ਤਰੀਕੇ ਦੇ ਨਾਲ ਸੁਸਾਇਟੀ ਦੇ ਵਿੱਚ ਫੈਲਿਆ ਹੋਇਆ ਹੈ। ਇਹਦੇ ਵਿੱਚ ਕਿਸ ਕਿਸ ਦੀ ਰਲੀ ਭੁਗਤ ਹੈ, ਕਿਸ ਕਿਸ ਦੀ ਮਿਲੀ ਭੁਗਤ ਹੈ, ਇਸ ਦੀ ਵੀ ਜਾਂਚ ਪੜਤਾਲ ਕੀਤੀ ਜਾਣੀ ਚਾਹੀਦੀ ਹੈ ਔਰ ਇਹ ਚੇਨ ਟੁੱਟਣੀ ਚਾਹੀਦੀ ਹੈ ਔਰ ਇਸ ਕੜੀ ਦਾ ਸ਼ੁਰੂਆਤ ਤੋਂ ਲੈ ਕੇ ਅੰਤਿਮ ਸ਼ਖਸ, ਹਰ ਵਿਅਕਤੀ ਦੇ ਉੱਤੇ ਐਸੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਉਹ ਕਿਸੇ ਦੀ ਜਾਨ ਦੇ ਨਾਲ ਖਿਲਵਾੜ ਨਾ ਕਰਨ। ਇਹ ਤਾਂ ਚੀਜ਼ ਸਾਹਮਣੇ ਆ ਗਈ ਔਰ ਇਹ ਜੋ ਘਟੀਆ ਮਿਠਾਈ ਹੈ, ਮਿਲਾਵਟੀ ਮਿਠਾਈ ਹੈ ਔਰ ਪੁਰਾਣੀ ਮਿਠਾਈ ਹੈ, ਉਸ ਨੂੰ ਨਸ਼ਟ ਕਰ ਦਿੱਤਾ ਗਿਆ, ਜ਼ਮੀਨਦੋਜ਼ ਕਰ ਦਿੱਤਾ ਗਿਆ। ਪਰ ਜੇਕਰ ਇਹ ਸਾਹਮਣੇ ਕਿਸੇ ਦੀ ਨਜ਼ਰ ਵਿੱਚ ਨਾ ਆਂਦੀ ਤਾਂ ਕਾਰਵਾਈ ਤੁਸੀਂ ਸੋਚ ਸਕਦੇ ਹੋ ਕਿਸ ਦੇ ਉੱਤੇ ਹੋਣੀ ਸੀ। ਇਹ ਚੀਜ਼ ਕੁਝ ਵੀ ਸਾਡੇ ਅੱਖਾਂ ਦੇ ਸਾਹਮਣੇ ਨਹੀਂ ਆਣਾ ਸੀ। ਪਰ ਇਹ ਸਭ ਦੇ ਪਿੱਛੇ ਇੱਕੋ ਜਾਗਰੂਕ ਇਨਸਾਨ ਹੈ ਲੁਧਿਆਣੇ ਦਾ ਹੀ, ਜਿਸ ਨੂੰ ਇਹ ਚੀਜ਼ ਦੀ ਭਣਕ ਲੱਗ ਗਈ ਸੀ, ਜਿਸ ਨੇ ਸਿਹਤ ਵਿਭਾਗ ਦੀਆਂ ਟੀਮਾਂ ਨੂੰ ਸੂਚਨਾ ਦਿੱਤੀ ਔਰ ਉਸ ਸੂਚਨਾ ਦੇ ਉੱਤੇ ਹੀ ਸਿਹਤ ਵਿਭਾਗ ਦੀਆਂ ਟੀਮਾਂ ਨੇ raid ਕੀਤੀ ਔਰ 1 ਸਾਲ ਪੁਰਾਣਾ ਮਾਵਾ ਮਠਾਈਆਂ ਬਰਾਮਦ ਕੀਤੀਆਂ ਗਈਆਂ ਤੇ ਨਸ਼ਟ ਕੀਤਾ ਗਿਆ। ਕਿਸ ਤਰੀਕੇ ਦੇ ਨਾਲ ਉਹ ਜਾਗਰੂਕ ਇਨਸਾਨ ਨੇ ਕਈ ਲੋਕਾਂ ਦੀ ਜਾਨ ਬਚਾਈ, ਕੀ ਕੁਝ ਕਹਿ ਰਿਹਾ ਉਹਦੀ ਗੱਲ ਵੀ ਸੁਣ ਲੈਂਦੇ ਹਾਂ।
ਸ਼ਿਕਾਇਤ ਤੁਸੀਂ ਦਿੱਤੀ ਸੀ ਜਿਹੜੀ ਇਹ ਕੋਲਡ ਸਟੋਰ ਦੀ?
ਬਿਲਕੁਲ ਜੀ, ਮੈਂ ਦਿੱਤੀ ਸੀ ਕੋਲਡ ਸਟੋਰ ਦੀ। ਸਿਵਲ ਸਰਜਨ ਮੈਮ ਸਾਡੇ ਲੁਧਿਆਣੇ ਦੇ ਬੜੇ ਇਮਾਨਦਾਰ ਅਫਸਰ ਨੇ ਤੇ ਮੈਂ ਉਹਨਾਂ ਨੂੰ ਕੱਲ ਫੋਨ ਕਰਕੇ ਇਨਫੋਰਮੇਸ਼ਨ ਦਿੱਤੀ ਔਰ ਅਸੀਂ ਮੌਕੇ ਤੇ ਜਾ ਕੇ ਕਈ ਗੱਲਾਂ ਉੱਥੇ ਦੀਆਂ ਜਿਹੜੀਆਂ ਸੀਗੀਆਂ, ਸਾਨੂੰ ਇਨਫੋਰਮੇਸ਼ਨ ਮਿਲ ਰਹੀ ਸੀ, ਉਹ ਸਾਰੀਆਂ ਉਹਨਾਂ ਨਾਲ ਸਾਂਝੀਆਂ ਕੀਤੀਆਂ।
ਤੇ ਬੜੀ ਅੱਛੀ ਗੱਲ ਹੈ ਕਿ ਹੈਲਥ ਮਹਿਕਮੇ ਨੇ ਜਾ ਕੇ ਮੌਕੇ ਦੇ ਉੱਤੇ ਕਿਸਾਨ ਕੋਲਡ ਸਟੋਰ ਦੇ ਅੰਦਰ ਜਿਹੜਾ ਮਾਲ ਪਿਆ ਸੀਗਾ, ਉਹਨੂੰ ਫੜਿਆ ਔਰ ਉਹਨਾਂ ਦੇ ਸੈਂਪਲ ਲਏ ਨੇ। ਪਰ ਇੱਥੇ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਸਾਡੀਆਂ ਜਿਹੜੀਆਂ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਕੀਤਾ ਜਾਂਦਾ, ਇਹਦੇ ਵਿੱਚ ਸਾਨੂੰ ਸਾਰਿਆਂ ਨੂੰ ਅਵੇਅਰ ਹੋਣ ਦੀ ਲੋੜ ਹੈ, ਸਾਨੂੰ ਸਭ ਨੂੰ ਜਾਗਣ ਦੀ ਲੋੜ ਹੈ ਕਿ ਜਿੱਥੇ ਵੀ ਕੋਈ ਤੁਹਾਨੂੰ ਮਿਲਾਵਟ ਵਾਲੀ ਚੀਜ਼ ਮਿਲਦੀ ਹੈ ਤਾਂ ਸਾਨੂੰ ਹੈਲਥ ਮਹਿਕਮੇ ਨੂੰ ਜਿਹੜਾ ਹੈ ਸੂਚਿਤ ਕਰਨਾ ਚਾਹੀਦਾ। ਪਰ ਮੈਂ ਕਹਿੰਦਾ ਵੀ ਡਾਇਰੈਕਟ ਜਾਂ ਤਾਂ ਹੈਲਥ ਮਿਨਿਸਟਰ ਨਾਲ ਤੇ ਜਾਂ ਸਿਵਲ ਸਰਜਨ ਨਾਲ, ਕਿਉਂਕਿ ਪਹਿਲੇ ਵਾਲੀਆਂ ਜਿਹੜੀਆਂ ਛੋਟੀਆਂ ਮਛਲੀਆਂ ਨੇ ਜੀ, ਉਹਨਾਂ ਨੇ ਬੜਾ ਕੰਮ ਖਰਾਬ ਕੀਤਾ। ਤੁਸੀਂ ਦੇਖਿਆ ਹੋਣਾ ਪਹਿਲੇ ਮਿਲਾਵਟ ਇੰਨੀ ਵੱਧ ਚੁੱਕੀ ਹੈ ਸ਼ਹਿਰ ਦੇ ਵਿੱਚ, ਹਰ ਫਾਸਟ ਫੂਡ ਦੀ ਦੁਕਾਨ ਦੇ ਉੱਤੇ, ਹਰ ਸਵੀਟ ਸ਼ਾਪ ਦੇ ਉੱਪਰ, ਤਕਰੀਬਨ 70% ਦੁਕਾਨਾਂ ਦੇ ਉੱਤੇ ਮਿਲਾਵਟਖੋਰੀ ਜਿਹੜੀ ਹੈਗੀ ਆ ਉਹ ਹੋ ਰਹੀ ਹੈ।